ਗਊਸ਼ਾਲਾਵਾਂ ਵਿੱਚ ਗਊਆਂ ਦੀ ਚੰਗੀ ਦੇਖਭਾਲ ਅਤੇ ਚੰਗੇ ਇਲਾਜ ਲਈ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਅਸ਼ੋਕ ਕੁਮਾਰ ਸਿੰਗਲਾ ਅਤੇ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਡਾਕਟਰ ਕਰਮਜੀਤ ਸਿੰਘ ਦੀਆਂ ਹਦਾਇਤਾਂ ਤੇ ਡਾਕਟਰ ਅਭਿਸ਼ੇਕ ਕੁਮਾਰ ਦੀ ਅਗਵਾਈ ਹੇਠ ਡਾਕਟਰਾਂ ਦੀ ਟੀਮ ਵੱਲੋਂ ਪੰਚਾਇਤੀ ਗਊਸ਼ਾਲਾ ਬੁਢਲਾਡਾ ਵਿਖੇ ਗਊਆਂ ਦੀ ਦੇਖਭਾਲ ਸੰਬੰਧੀ ਕੈਂਪ ਆਯੋਜਿਤ ਕੀਤਾ ਗਿਆ, ਜਿੱਥੇ ਡਾਕਟਰਾਂ ਦੀ ਟੀਮ ਵੱਲੋਂ ਗਊਸ਼ਾਲਾ ਦੇ ਪ੍ਰਬੰਧਕਾਂ ਅਤੇ ਗਊਆਂ ਦੀ ਦੇਖਭਾਲ ਕਰ ਰਹੇ ਸੇਵਾਦਾਰਾਂ ਨੂੰ ਸਾਂਭ ਸੰਭਾਲ ਸੰਬੰਧੀ ਜਾਣਕਾਰੀ ਦਿੱਤੀ ਗਈ।
ਮੌਕਾ ਮਿਲਿਆ, ਜਿਸ ਕਰਕੇ ਮੈਂ ਸ਼੍ਰੀ ਪੰਚਾਇਤੀ ਗਊਸ਼ਾਲਾ ਵਿੱਚ ਕੈਂਪ ਲਗਾਉਣ ਆਇਆ ਹਾਂ ਤੇ ਮੈਂ ਆਪਦੇ ਤਨਦੇਹੀ ਨਾਲ ਸਭ ਤੋਂ ਵੱਧ ਕੋਸ਼ਿਸ਼ ਕੀਤੀ ਹੈ ਕਿ ਜੋ ਰੋਜ਼ਮੱਰਾ ਦੀ ਪ੍ਰੋਬਲਮ ਹੈ ਗਊਆਂ ਵਿੱਚ, ਉਹਨਾਂ ਦੀ ਦਵਾਈ ਦੇਣ ਦੀ ਕੋਸ਼ਿਸ਼ ਮੈਂ ਸਾਰੇ ਵਾਸਤੇ ਪਸ਼ੂਆਂ ਲਈ ਖਰੀਦਣ ਦੀ ਕੋਸ਼ਿਸ਼ ਕੀਤੀ ਹੈ ਅਤੇ ਨਾਲ ਹੀ ਜਿਹੜੇ ਪਸ਼ੂ ਇੰਜਰ ਹੋ ਜਾਂਦੇ ਹੈ, ਉਹਨਾਂ ਲਈ proper care, first aid kit ਕਹਿ ਸਕਦੇ ਹੋ, ਜਿਹਦੇ ਵਿੱਚ ਜੀ ਬੀਟਾਡੀਨ, ਜ਼ਖਮ ਸੁਕਾਉਣ ਦੇ ਟੀਕੇ ਤੇ ਚਿਚੜਾਂ ਦੀ ਦਵਾਈ, ਸਾਰਾ ਕੁਝ ਮੈਂ ਖਰੀਦ ਕੇ ਦੇਣ ਦੀ ਕੀ- ਕੋਸ਼ਿਸ਼ ਕੀਤੀ ਹੈ।
ਪੰਚਾਇਤੀ ਗਊਸ਼ਾਲਾ ਦੇ ਵਿੱਚ ਅੱਜ ਪਸ਼ੂ ਪਾਲਣ ਵਿਭਾਗ ਵੱਲੋਂ ਕੈਂਪ ਅਰੇਂਜ ਕੀਤਾ ਗਿਆ, ਮੈਡੀਸਨ ਵੀ ਦਿੱਤੀ ਗਈ ਪਸ਼ੂਆਂ ਨੂੰ। ਤੁਸੀਂ ਕਿਸ ਤਰ੍ਹਾਂ ਇਹਦੀ ਪਸ਼ੂਆਂ ਨੂੰ ਇਹਦੀ ਰੋਕਥਾਮ ਬਾਰੇ?
ਪੰਜਾਬ ਸਰਕਾਰ ਵੱਲੋਂ ਹਰ ਸਾਲ ਗਊਸ਼ਾਲਾ ਵਿੱਚ ਦਵਾਈਆਂ ਭੇਜੀਆਂ ਜਾਂਦੀਆਂ ਨੇ, ਜਿਸ ਦੀ ਅੱਜ ਸਾਨੂੰ ਤੀਜੀ ਚੌਥੀ ਕਿਸ਼ਤ ਮਿਲ ਚੁੱਕੀ ਹੈ, ਜੋ ਡਾਕਟਰ ਸ਼੍ਰੀ ਅਭਿਸ਼ੇਕ ਗਰਗ ਜੀ ਤੇ ਇਹਦੇ ਡਾਕਟਰਾਂ ਦੀ ਟੀਮ ਜਿਹੜੀ ਬੁਢਲਾਡਾ ਹਸਪੀਟਲ ਚੋਂ ਆਈ ਹੈ ਸਾਡੇ ਕੋਲੇ ਤੇ ਪੱਚੀ ਤੀਹ ਹਜ਼ਾਰ ਦੀਆਂ ਦਵਾਈਆਂ ਸਾਨੂੰ ਗਊਸ਼ਾਲਾ ਨੂੰ ਦਿੱਤੀਆਂ ਨੇ, ਜਿਹੜੀਆਂ ਕਿ ਸਾਨੂੰ ਹਰ ਸਾਲ ਹਰ ਸਾਲ 'ਚ ਇੱਕ ਵਾਰੀ ਜਾਂ ਦੋ ਵਾਰੀ ਸਾਨੂੰ ਲਾਜ਼ਮੀ ਮਿਲ ਜਾਂਦੀਆਂ ਨੇ ਤੇ ਜਿਹਦੇ ਨਾਲ ਅਸੀਂ ਗਊਆਂ ਦਾ ਚੰਗੀ ਸਾਂਭ ਸੰਭਾਲ ਕਰਦੇ ਹਾਂ। ਸਾਨੂੰ ਬੇਹੱਦ ਲੋੜ ਸੀ ਜਿਹੜੀਆਂ ਦਵਾਈ ਬਿਮਾਰੀਆਂ ਵਾਸਤੇ, ਉਹ ਦਵਾਈਆਂ ਅੱਜ ਪ੍ਰਾਪਤ ਹੋ ਗਈਆਂ, ਜਿਹਦੇ ਨਾਲ ਸਾਡੀਆਂ ਗਊਆਂ ਹੋਰ ਤੰਦਰੁਸਤ ਹੋਣਗੀਆਂ। ਇਸ ਲਈ ਅਸੀਂ ਪੰਜਾਬ ਸਰਕਾਰ ਦਾ ਤੇ ਮੰਤਰੀ ਜੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਡਿਪਟੀ ਡਾਇਰੈਕਟਰ ਸਾਹਿਬ ਮਾਨਸਾ ਸਰਦਾਰ ਕਰਮਜੀਤ ਸਿੰਘ ਬੇਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਵਾਈਆਂ ਸਾਨੂੰ ਭੇਜੀਆਂ ਨੇ। ਸਾਰੀ ਗਊਸ਼ਾਲਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਸਰ, ਅਸੀਂ ਸਭ ਤੋਂ ਪਹਿਲਾਂ ਮੁਲੱਪਾਂ ਬਾਰੇ ਜਾਣਕਾਰੀ ਦਿੱਤੀ। ਮੁਲੱਪਾਂ ਦੀ ਬਹੁਤ ਵੱਡੀ ਸਮੱਸਿਆ ਸਾਡੇ ਏਰੀਏ ਵਿੱਚ ਪਾਈ ਜਾਂਦੀ ਹੈ ਜਿਹੜੀ ਸਾਨੂੰ ਛੇ ਮਹੀਨੇ 'ਚ ਇੱਕ ਵਾਰ ਮੁਲੱਪਾ ਹਰ ਵਾਰ ਕਰਨੀ ਚਾਹੀਦੀ ਹੈ। ਮੁਲੱਪਾਂ ਦੇ ਨਾਲ ਕੀ ਹੁੰਦਾ, ਜਦੋਂ ਲੋਡ ਘਟਦਾ ਉਹਦਾ ਪਸ਼ੂ ਦਾ, ਤਾਂ ਹਾਜ਼ਮਾ ਬਹੁਤ ਇੰਪਰੂਵ ਹੁੰਦਾ। ਜਿਹੜਾ ਆਪਾਂ ਦਿੰਦੇ ਹਾਂ ਖਾਣ ਪੀਣ ਨੂੰ, ਪਸ਼ੂ ਨੂੰ ਲੱਗਦਾ ਹੈ। ਨਹੀਂ, ਮੁਲੱਪਾ ਆਪ ਹੀ ਖਤਮ ਕਰੀ ਜਾਂਦੇ ਆ ਸਰੀਰ ਦੇ ਵਿੱਚ, ਬੇਸਿਕਲੀ ਸਭ ਦੇਸੀ ਭਾਸ਼ਾ 'ਚ ਕਹੀਏ ਆਪਾਂ ਜੇ। ਤੇ ਦੂਸਰਾ ਫੋਕਸ ਮੈਂ ਰੱਖਿਆ ਸਰ ਇਹਦੇ ਤੇ ਵੀ ਇੰਜਰਡ ਪਸ਼ੂਆਂ ਤੇ ਫੋਕਸ ਰੱਖਿਆ। ਇੰਜਰਡ ਪਸ਼ੂਆਂ ਲਈ ਮੈਂ ਜਿਵੇਂ ਬੀਟਾਡੀਨ, ਟੋਪੀਕਲ ਸਪਰੇਅ ਤੇ ਜ਼ਖਮਾਂ ਦੇ ਟੀਕੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਤੀਸਰਾ ਫੋਕਸ ਕੀਤਾ ਸਰ ਮੈਂ ਇਹਦੇ ਵਿੱਚ ਜਨਰਲ ਇਲਾਜ, ਜਿਵੇਂ ਕੋਈ ਭੁੱਖ ਘੱਟ ਲੱਗਦੀ ਹੈ ਪਸ਼ੂ ਕਿਸੇ ਨੂੰ, ਉਹਦੇ ਲਈ ਜਿਵੇਂ liver tonic, antibiotic, simple antibiotics ਜਿਹੜੇ ਨੋਰਮ ਰੋਜ਼ਮੱਰਾ ਯੂਜ਼ 'ਚ ਆਉਂਦੇ ਨੇ, ਉਹ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਸਰ।
ਹੋਰ ਕਿਹੜੇ ਕਿਹੜੇ ਜਿਹੜੇ ਜਿਹੜੇ ਇਹਨਾਂ ਨੂੰ ਬਿਮਾਰੀਆਂ ਨੇ, ਜਿਹੜੇ ਸਰਦੀ ਜਾਂ ਗਰਮੀ ਦੇ ਵਿੱਚ ਕੋਈ ਮੌਸਮੀ ਬਿਮਾਰੀਆਂ ਪਾਈਆਂ ਜਾਂਦੀਆਂ ਨੇ?
ਸਰ, ਐਕਚੁਅਲੀ ਰੇਨੀ ਸੀਜ਼ਨ ਦੇ ਵਿੱਚ ਆਪਾਂ ਕਹਿੰਦੇ ਆ ਗਲ ਘੋਟੂ ਤੇ ਮੂੰਹ ਖੁਰ ਦੀ ਥੋੜੀ ਪ੍ਰੋਬਲਮ ਆਪਣੇ ਏਰੀਆ ਦੇ ਵਿੱਚ ਹੈਗੀ ਹੈ। ਇਹਨੂੰ ਆਪਾਂ ਨੂੰ ਹਮੇਸ਼ਾ ਰੋਕਣ ਲਈ ਇੱਕ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਵੈਕਸੀਨ ਕਰਾਉਣੀ ਚਾਹੀਦੀ ਹੈ ਪ੍ਰੋਪਰ।
ਤੇ ਦੂਸਰੀ ਰਿਕੁਐਸਟ ਇਹ ਹੁੰਦੀ ਹੈ, ਜੇ ਕੋਈ ਪਸ਼ੂ ਨੂੰ ਸਿੰਪਟਮ ਲੱਗਦੇ ਵੀ ਇਸ ਟਾਈਮ ਕਿਸੇ ਬਿਮਾਰੀ ਦੇ, ਉਹਨੂੰ ਸਭ ਤੋਂ ਪਹਿਲਾਂ ਅੱਡ ਕਰਨਾ ਹੁੰਦਾ, ਬਿਲਕੁਲ ਅੱਡ ਕਰਨਾ ਹੁੰਦਾ। ਜੇ ਕੋ ਹੋ ਸਕੇ ਤਾਂ ਉਹ ਪਸ਼ੂ ਦੇ ਆਲੇ ਦੁਆਲੇ ਨੈਟਿੰਗ ਕਰ ਦਿਓ। ਬੇਸਿਕਲੀ ਮੋਸਕੀਟੋ, ਟਿਕਸ ਤੋਂ ਲੈ ਕੇ ਵੱਢ ਕੇ ਅੱਗੇ ਫੈਲਾਈ ਜਾਂਦੇ ਨੇ ਬਿਮਾਰੀ, ਤੇ ਆਪਾਂ ਨੂੰ ਮਤਲਬ ਜੋ ਥੋੜ੍ਹਾ ਜਿਹਾ ਗੈਪ ਰਹਿਣ ਕਰਕੇ ਥੋੜ੍ਹੀ ਸਮੱਸਿਆ ਆਪਾਂ ਜ਼ਿਆਦਾ ਵਧਾ ਲੈਣੀ ਆ। ਜਿਵੇਂ ਇੱਕ ਪਸ਼ੂ ਨੂੰ ਬਿਮਾਰੀ ਆਈ, ਉਹ ਫਿਰ ਪੂਰੀ ਫੈਲਦੀ ਹੈ। ਤੇ ਮੈਂ ਗੁਜ਼ਾਰਿਸ਼ ਇਹ ਕਰੂੰਗਾ, ਜੇ ਤੁਹਾਨੂੰ ਕੋਈ ਪਸ਼ੂ ਲੱਗਦਾ ਨਾ ਵੀ ਸਸਪੈਕਟਡ, ਤਾਂ ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਅੱਡ ਕਰੋ ਤੇ ਕੋਸ਼ਿਸ਼ ਕਰੋ ਇੱਕ ਛੋਟਾ ਸ਼ੈੱਡ ਹੋਵੇ, ਭਾਵੇਂ ਉਹਦੇ ਆਲੇ ਦੁਆਲੇ ਨੈਟਿੰਗ ਹੋਵੇ, ਉਹਦੇ ਮੱਛ ਮੋਸਕੀਟੋ ਫਲਾਈਸ ਨਾ ਤੋਂ ਮਤਲਬ ਹੈਲਦੀ ਪਸ਼ੂ ਨਹੀਂ ਜਾਣ।
ਸਾਨੂੰ ਬਹੁਤ ਵਧੀਆ ਜਾਣਕਾਰੀ ਮਿਲੀ ਹੈ ਜੀ। ਜਿਹੜੇ ਸਾਨੂੰ ਕੋਈ ਪ੍ਰੋਬਲਮ ਸੀ ਪਸ਼ੂਆਂ ਬਾਰੇ, ਉਹ ਡਾਕਟਰ ਸਾਹਿਬ ਨੇ ਵਧੀਆ ਸਵਾਲ ਸਮਝਾਇਆ ਸਾਨੂੰ ਜੀ। ਤੇ ਡਾਕਟਰ ਸਾਹਿਬ ਨੇ ਸਾਨੂੰ ਇਹ ਵੀ ਕਿਹਾ ਵੀ ਜੇ ਅੱਗੇ ਤੋਂ ਕੋਈ ਲੋੜ ਹੁੰਦੀ ਆ ਕਿਸੇ ਕੇਸ ਸੰਬੰਧੀ ਤਾਂ ਮੈਂ ਨਾਲ ਡਿਸਕਸ ਕਰ ਸਕਦਾ ਜੀ। ਤੇ ਮੈਂ ਉਮੀਦ ਕਰਦਾ ਵੀ ਅੱਗੇ ਤੋਂ ਅਸੀਂ ਬਿਹਤਰ ਸੇਵਾ ਦੇਣ ਦੀ ਕੋਸ਼ਿਸ਼ ਕਰਾਂਗੇ ਗਊਸ਼ਾਲਾ 'ਚ ਹੋਰ ਜੀ।
ਕਿਹੜੇ ਕਿਹੜੇ ਬਿਮਾਰੀਆਂ ਜਿਹੜੀਆਂ ਪਸ਼ੂਆਂ ਨੂੰ ਪਾਈਆਂ ਜਾਂਦੀਆਂ?
ਇਹਦੇ ਵਿੱਚ ਇੱਕ ਤਾਂ ਹੁੰਦਾ ਜੀ ਮੈਸਟਾਈਟਸ, ਥਣਾਂ ਦੀ ਬਿਮਾਰੀ ਪਾਈ ਜਾਂਦੀ ਹੈ ਜਲਦੀ, ਇੱਕ ਖੁਰ ਖਰਾਬ ਹੋਣ ਦੀ ਬਿਮਾਰੀ ਪਾਈ ਜਾਂਦੀ ਹੈ ਛੇਤੀ, ਤੇ ਇੱਕ ਥੋੜਾ ਭਾਰ ਪਸ਼ੂ ਦਾ ਜੀ ਸੂਣ ਤੋਂ ਬਾਅਦ ਉਹ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।